ਹਿਮਾਚਲ ਵਿੱਚ ਬਾਰਿਸ਼ ਅਤੇ ਲੈਂਡਸਲਾਈਡਿੰਗ ਦੇ ਚਲਦਿਆਂ ਸੂਬੇ ਭਰ ਦੇ ਵਿੱਚ ਬਣੇ ਹੜ੍ਹ ਦੇ ਹਾਲਾਤਾਂ ਨੂੰ ਲੈ ਕੇ ਲੁਧਿਆਣਾ ਜ਼ਿਲ੍ਹਾ ਪ੍ਰਸ਼ਾਸਨ ਨੇ ਹੁਣ ਪੁਖਤਾ ਇੰਤਜ਼ਾਮ ਕਰ ਲਏ ਨੇ। ਉਧਰ ਏਡੀਸੀ ਰਾਕੇਸ਼ ਕੁਮਾਰ ਨੇ ਕਿਹਾ, ਜ਼ਿਲ੍ਹਾ ਲੁਧਿਆਣਾ ਦੇ ਅਧੀਨ ਹੀ ਆਉਂਦੇ ਦਰਿਆਵਾਂ ਅਤੇ ਡਰੇਨਾਂ ਸਮੇਤ ਹੜ੍ਹ ਵਰਗੀ ਸਥਿਤੀ ਨਾਲ ਨਜਿੱਠਣ ਲਈ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਉਹਨਾਂ ਕਿਹਾ, ਨਗਰ ਨਿਗਮ ਸਮੇਤ ਬਿਜਲੀ ਬੋਰਡ ਅਤੇ ਨਹਿਰੀ ਵਿਭਾਗ ਨੂੰ ਅਲਰਟ ਜਾਰੀ ਕੀਤਾ ਗਿਆ। ਉਹਨਾਂ ਕਿਹਾ, ਜਦੋਂ ਵੀ ਕੋਈ ਹੜ੍ਹ ਵਰਗੀ ਸਥਿਤੀ ਬਣਦੀ ਹੈ ਤਾਂ ਇਸ ਨਾਲ ਨਜਿੱਠਣ ਲਈ ਪਹਿਲਾਂ ਤੋਂ ਹੀ ਪੁਖਤਾ ਇੰਤਜ਼ਾਮ ਹੋਣ, ਇਸ ਬਾਰੇ ਉਹਨਾਂ ਨੂੰ ਹੁਕਮ ਹੈ ਜਿਹੜੇ ਦਿੱਤੇ ਗਏ ਨੇ। ਇਸ ਤੋਂ ਇਲਾਵਾ ਉਹਨਾਂ ਕਿਹਾ, ਦਰਿਆਈ ਇਲਾਕਿਆਂ ਦੇ ਨਾਲ ਲੱਗਦੇ ਘਰਾਂ ਦੇ ਲੋਕਾਂ ਨੂੰ ਵੀ ਅਜਿਹੀ ਸਥਿਤੀ ਵਿੱਚ ਨਜਿੱਠਣ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ।
ਪਹਿਲਾਂ ਵੀ ਹਦਾਇਤਾਂ ਕੀਤੀਆਂ ਗਈਆਂ ਸੀਗੀਆਂ ਸਾਰੇ ਐਸਡੀਐਮ ਤੇ ਤਹਿਸੀਲ ਅਫਸਰ ਨੂੰ ਤੇ ਸਾਰੇ ਐਕਸੀਅਨ ਇਰੀਗੇਸ਼ਨ ਪਲੱਸ ਕਾਰਪੋਰੇਸ਼ਨ, ਬੀਡੀਪੀਓਸ, ਬਿਜਲੀ ਬੋਰਡ, ਹੈਲਥ ਡਿਪਾਰਟਮੈਂਟ ਤੋਂ ਉਹਨਾਂ ਨੂੰ ਆਪਣੇ ਆਪ ਨੂੰ ਪ੍ਰਪੇਅਰ ਕਰਨ ਲਈ ਕਿਹਾ ਗਿਆ ਸੀ ਵੀ ਹੜ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਪੂਰੀ ਤਰ੍ਹਾਂ ਆਪਣੇ ਆਪ ਨੂੰ ਤਿਆਰ ਕਰਕੇ ਰੱਖਿਆ ਜਾਵੇ। ਤੇ ਇਸ ਲਈ ਅਸੀਂ ਪੂਰੇ ਸਬ ਡਿਵੀਜ਼ਨਾਂ ਦੇ ਵਿੱਚ, ਸਬ ਡਿਵੀਜ਼ਨ ਪੱਧਰ 'ਤੇ, ਤਹਿਸੀਲ ਪੱਧਰ 'ਤੇ ਕੰਟਰੋਲ ਰੂਮ ਬਣਾਏ ਨੇਗੇ, ਜਿਨ੍ਹਾਂ ਦੇ ਨੰਬਰ ਨੇ 24 ਘੰਟੇ ਚੱਲੇ ਨੇ, ਉਹਨਾਂ ਦੇ ਸਟਾਫ ਦੀਆਂ ਡਿਊਟੀਆਂ ਵੀ ਲੱਗੀਆਂ ਹੋਈਆਂ ਨੇ ਜੀ। ਤੇ ਅਸੀਂ ਪੂਰੀ ਤਰ੍ਹਾਂ ਪ੍ਰਿਪੇਅਰਡ ਹੈਗੇ ਹਾਂ ਤੇ ਕਾਰਪੋਰੇਸ਼ਨ ਨੂੰ ਹਦਾਇਤਾਂ ਨੇ ਵੀ ਕਿਸੇ ਵੀ ਲੋ ਲਾਈਂਗ ਏਰੀਆ ਦੇ ਵਿੱਚ ਕਿਸ ਤਰ੍ਹਾਂ ਦਾ ਪਾਣੀ ਨਾ ਖੜ੍ਹਨ ਦਿੱਤਾ ਜਾਵੇ, ਜਿੱਥੇ ਪੰਪਿੰਗ ਸਟੇਸ਼ਨ ਦੀ ਜ਼ਰੂਰਤ ਹੈ ਤੇ ਪੰਪ ਵਗੈਰਾ ਲਗਾ ਕੇ ਰੱਖੇ ਜਾਣ।
ਕੋਈ ਨੰਬਰ ਵੀ ਜਾਰੀ ਕੀਤੇ ਜੀ ਹੈਲਪਲਾਈਨ
ਨੰਬਰ ਵੀ ਜਾਰੀ ਕੀਤੇ ਹੈਗੇ ਨੇ, ਉਹ ਨੰਬਰ ਅਸੀਂ
ਇੱਕ ਕੰਟਰੋਲ ਰੂਮ ਦੱਸੇ ਜਾ ਰਹੇ ਕਿ 8 ਕੰਟਰੋਲ ਰੂਮ ਸਥਾਪਿਤ ਕੀਤੇ ਗਏ ਨੇ। ਸਰ, ਉਹ ਉਸ 'ਤੇ ਕਿਸ ਤਰੀਕੇ ਨਾਲ ਨਜ਼ਰ ਰੱਖੀ ਜਾਏਗੀ?
ਉਸ ਤਰ੍ਹਾਂ ਉਹ ਡੇਲੀ ਰਿਪੋਰਟ ਜਿਹੜੀ ਹੈਗੀ ਉਹਨਾਂ ਤੋਂ, ਕੰਟਰੋਲ ਰੂਮ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਤੋਂ ਡੇਲੀ ਜਿਹੜੀ ਹੈਗੀ ਪਾਣੀ ਦੀ ਸਥਿਤੀ ਦਾ ਜਾਇਜ਼ਾ ਲੈਂਦੇ ਹੈਗੇ ਆ ਕਿ ਮੀਂਹ ਦਾ ਕਿੰਨਾ ਅੱਜ ਹੋਇਆ ਹੈਗਾ, ਉਹਦਾ ਗੇਜ ਦੇ ਨਾਲ ਚੈੱਕ ਕਰਦੇ ਹੈਗੇ ਤੇ ਉਹਦੀ ਰਿਪੋਰਟ ਫਿਰ ਸਾਨੂੰ ਡਿਸਟ੍ਰਿਕਟ ਲੈਵਲ 'ਤੇ ਆਉਂਦੀ ਹੈਗੀ ਹੈ। ਤੇ ਜੇ
ਦਰਿਆ ਦੇ ਨਾਲ ਆਲੇ ਦੁਆਲੇ ਘਰ ਨੇ, ਉਹਨਾਂ ਨੂੰ ਵੀ ਅਲਰਟ ਕਰਤਾ ਜੀ?
ਉਹਨਾਂ ਨੂੰ ਅਲਰਟ, ਜੇ ਪਾਣੀ ਛੱਡਦੇ ਹੈਗੇ ਆ ਤਾਂ ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਜਿੱਦਾਂ ਹੀ ਕੋਈ ਇਨਫੋਰਮੇਸ਼ਨ ਆਉਂਦੀ ਤਾਂ ਨਾਲ ਹੀ ਅਸੀਂ ਜਿਹੜੇ ਬੀਡੀਪੀਓ ਜਾਂ ਜਿਹੜੇ ਸ਼ਹਿਰੀ ਇਲਾਕੇ ਆ ਉਹਨਾਂ 'ਚ ਮੁਨਾਦੀ ਕਰਾ ਕੇ ਲੋਕਾਂ ਨੂੰ ਸੁਚੇਤ ਕਰਨ ਦੀ ਹਦਾਇਤ।
ਖਾਸ ਕਰ ਸਤਲੁਜ ਦਰਿਆ ਨਾਲ ਹੈ, ਉਹਦੇ ਨਾਲ ਲੱਗਦੇ ਇਲਾਕੇ ਹੈ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਤਾਂ ਕਈ ਜਗ੍ਹਾ ਤੇ ਇਸ ਤਰੀਕੇ ਦੀ ਸਥਿਤੀ ਬਣੀ ਹੈ, ਜਿਵੇਂ ਰਾਜਪੁਰਾ ਦੇ ਵਿੱਚ ਬਣੀ, ਤਾਂ ਪਹਿਲਾਂ ਤੋਂ ਅਲਰਟ ਉਹਨਾਂ ਨੂੰ ਕੀਤਾ ਗਿਆ?
ਰਾਜਪੁਰਾ ਤੋਂ ਅਲਰਟ ਸਾਰਿਆਂ ਨੂੰ ਕਰਦੇ ਹੈਗੇ ਆ, ਮਤਲਬ ਤਾਂ ਇੱਕ ਨਾਰਮਲ ਪ੍ਰੋਸੈਸ ਹੈਗਾ ਵੀ ਸਾਰਿਆਂ ਨੂੰ ਪਹਿਲਾਂ ਅਸੀਂ ਇਨਫੋਰਮੇਸ਼ਨ ਦਿੰਦੇ ਦਿੰਦੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।